ਜਿੰਨੇ ਵੀ ਬੰਦੇ ਆ, ਸਾਰੇ ਹੀ ਚੰਗੇ ਆ। ਦੇਸ਼ ਤਾਂ ਮੰਨਿਆ ਗੋਰੇ ਵੰਡ ਗਏ, ਧਰਮ ਤਾਂ ਆਪਾਂ ਹੀ ਵੰਡੇ ਆ। ਲੜ ਲੜ ਆਪਾਂ ਮੁੱਕਦੇ ਜਾਈਏ, ਕਿਸ ਕੰਮ ਆਈ ਆਜ਼ਾਦੀ ਓਏ। ਓਨੀ ਛੋਟੀ ਸੋਚ ਦੇ ਮਾਲਕ ਜਿੰਨੀ ਵੱਧ ਆਬਾਦੀ ਓਏ। ਪਾਕ ਸਾਊਦੀ ਤੋਂ ਵੱਧ ਮੱਝ ਤਾਂ ਇੰਡੀਆ ਵਿੱਚ ਅੱਜ ਵੀ। ਬੇਬੇ ਬਾਪੂ ਖੁਸ਼ ਨਾ ਹੋਇਆ, ਕੀ ਵੈਲਿਊ ਆ ਹੱਜ ਦੀ। ਹਿੰਦੂ ਆਂ ਸਿੱਖ ਵੀ ਆਂ, ਇੱਕ ਸੀ ਤੇ ਇੱਕ ਹੀ ਆਂ। ਰੱਬ ਤਾਂ ਕਹਿੰਦਾ ਕਣ ਕਣ ਵਿੱਚ ਮੈਂ, ਖਾਨ 'ਚ ਵੀ ਆਂ, ਸਿੰਘ ਵਿੱਚ ਵੀ ਆਂ। ਸੂਰ ਤੇ ਗਾਂ ਦਾ ਛੱਡ ਕੇ ਰੌਲਾ, ਹੱਥ ਜੇ ਮਾਰੋ ਅਕਲਾਂ ਨੂੰ। ਆਰਾਮ ਨਾਲ ਫਿਰ ਬਹਿ ਕੇ ਦੇਖਿਓ ਇੱਕ ਦੂਜੇ ਦੀਆਂ ਸ਼ਕਲਾਂ ਨੂੰ। ਨਫ਼ਰਤ ਤੁਹਾਡੀ ਸੋਚ ਖਾ ਗਈ ਜੋ ਤੇਲਾਂ ਖਾਂਦਾ ਫਸਲਾਂ ਨੂੰ। ਚਿੱਟੇ ਬਿਨ ਦੱਸ ਕੀ ਦੇਵਾਂਗੇ ਆਉਣ ਵਾਲੀਆਂ ਨਸਲਾਂ ਨੂੰ। ਜਿੱਥੋਂ ਆਇਆ ਉੱਥੇ ਹੀ ਜਾਣਾ, ਕਈ ਆਖਣਗੇ ਬਣਦਾ ਸਿਆਣਾ। ਮੈਂ ਤਾਂ ਆਪਣੀ ਸੋਚ ਲਿਖੀ ਆ ਤੇ ਗਾਣੇ ਨੂੰ ਬਸ ਸਮਝਿਓ ਗਾਣਾ। ਹਰ ਬੰਦੇ ਦੀ ਥਿੰਕ ਵੀਰੇ ਸੇਮ ਕਦੇ ਨਹੀਂ ਹੋ ਸਕਦੀ। ਜੋ ਲਿਖਿਆ ਮੈਂ ਗਲਤ ਹੋ ਸਕਦਾ, ਗੇਮ ਕਦੇ ਨਹੀਂ ਹੋ ਸਕਦੀ। ਨਾ ਜਚਿਆ ਇਗਨੋਰ ਕਰ ਦਿਓ, ਕੋਈ ਗੁੱਸਾ ਨਹੀਂ, ਨਾ ਸੁਣਿਓ। ਗੱਲ ਗੀਤ ਵਿੱਚ ਲੱਗੀ ਜੇ ਕੋਈ ਦੂਜੀ ਵਾਰੀ ਤਾਂ ਸੁਣਿਓ। ਪੈਸਾ ਦੱਸ ਕੀ ਨਾਲ ਲੈ ਜਾਣਾ, ਹੱਕ ਦਾ ਹੀ ਖਾਧਾ, ਹੱਕ ਦਾ ਹੀ ਖਾਣਾ। ਭੈਣੀ ਆਲਿਆ ਦਿਲ ਵਿੱਚ ਕੀ ਆ ਤੇ ਗੀਤਾਂ ਵਿੱਚ ਨਹੀਂ ਦੱਸਿਆ ਜਾਣਾ। ਮਨ ਵਿੱਚ ਮੈਂ ਮੈਂ ਭਰ ਦਿੰਦੀ ਜੋ ਈਗੋ ਨਾਂ ਦੀ ਜੋਕ ਹੁੰਦੀ, ਖੂਨ ਨੂੰ ਪਾਣੀ ਕਰ ਦਿੰਦੀ ਜੇ ਰੋਕ ਲਾ ਮਿੱਤਰਾ ਰੋਕ ਹੁੰਦੀ। ਠੰਡ ਦਿਲਾਂ ਵਿੱਚ ਰੱਖੀਓ, ਅੱਗ ਸਿਵਿਆਂ ਵਿੱਚ ਹੀ ਬਹੁਤ ਹੁੰਦੀ। ਚਲਦੀ ਦਾ ਹੀ ਨਾਮ ਹੈ ਜ਼ਿੰਦਗੀ, ਐਂਡ ਤਾਂ ਮਿੱਤਰਾ ਮੌਤ ਹੁੰਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਤੁਹਾਡਾ ਆਪਣਾ ਦਿਲਜੀਤ ਬੰਬੀਹੇ ਵਾਲਾ। ਤੇ ਤੁਹਾਨੂੰ ਕਿੱਦਾਂ ਲੱਗਿਆ ਗੀਤ ਤੇ ਦੱਸਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you, love you all.